ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 3 ਅਧਿਆਇ ਉਸ ਦੀ 13 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਤਦ ਯਿਸੂ ਗਲੀਲ ਤੋਂ ਯਰਦਨ ਦੇ ਕੰਢੇ ਯੋਹੰਨਾ ਕੋਲ ਉਸ ਦੇ ਹੱਥੋਂ ਬਪਤਿਸਮਾ ਲੈਣ ਨੂੰ ਆਇਆ। ਬਪਤਿਸਮਾ ਇੱਕ ਯੂਨਾਨੀ ਸ਼ਬਦ ਹੈ ਜਿਸ ਦਾ ਅਰਥ ਹੈ ਡੁਬਾਇਆ ਜਾਣਾ। ਪਰਮੇਸ਼ਰ ਨੇ ਮਨੁੱਖ ਨੂੰ ਆਪਣੇ ਹੀ ਸਰੂਪ ਦੇ ਉੱਤੇ ਔਰ ਆਪਣੇ ਹੀ ਵਰਗਾ ਬਣਾਇਆ। ਪਰਮੇਸ਼ਰ ਨੇ ਮਨੁੱਖ ਨੂੰ ਆਪਣੇ ਹੱਥਾਂ ਦੇ ਨਾਲ ਮਿੱਟੀ ਤੋਂ ਇੱਕ ਪੁਤਲੇ ਦੇ ਰੂਪ ਦੇ ਵਿੱਚ ਰਚਿਆ ਅਤੇ ਉਸ ਦੀਆਂ ਨਾਸਾਂ ਦੇ ਵਿੱਚ ਜੀਵਨ ਦਾ ਸਵਾਸ ਫੂਕਿਆ ਅਤੇ ਮਨੁੱਖ ਜਿਉਂਦਾ ਪ੍ਰਾਣੀ ਬਣ ਗਿਆ। ਮਨੁੱਖ ਇਸ ਤਰ੍ਹਾਂ ਆਤਮਾ, ਪ੍ਰਾਣ ਅਤੇ ਦੇਹ ਅਰਥਾਤ ਤ੍ਰਿਏਕਤਵ ਦੇ ਵਿੱਚ ਹੈ। ਪਾਪ ਦੇ ਕਾਰਨ ਮਨੁੱਖ ਪਰਮੇਸ਼ਰ ਦੀ ਉਪਸਥਿਤੀ, ਉਸ ਦੀ ਸੰਗਤੀ ਅਤੇ ਉਸ ਦੀ ਭਲਾਈ ਤੋਂ ਦੂਰ ਹੋ ਚੁੱਕਾ ਹੈ। ਇੰਨਾ ਹੀ ਨਹੀਂ, ਉਹ ਪਰਮੇਸ਼ਰ ਦੇ ਕੋਲੋਂ ਉਸ ਠਹਿਰਾਈ ਹੋਈ ਉਸ ਦੀ ਸਜ਼ਾ ਦਾ ਵੀ ਪਾਤਰ ਹੈ, ਅਰਥਾਤ ਉਸ ਮੌਤ ਦਾ। ਮੌਤ ਸਰੀਰਕ, ਆਤਮਿਕ ਅਤੇ ਦੂਸਰੀ ਮੌਤ ਹੈ, ਜਿਹੜੀ ਕਿ ਸਦਾ ਸਦਾ ਦੇ ਲਈ ਨਰਕ ਦੀ ਅੱਗ ਦੇ ਵਿੱਚ ਹੈ। ਪਾਪ ਅਤੇ ਪਾਪ ਦੇ ਉਸ ਪ੍ਰਭਾਵ ਅਤੇ ਉਸ ਸਜ਼ਾ ਅਰਥਾਤ ਮੌਤ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਹੀ ਪ੍ਰਭੂ ਯੀਸ਼ੂ ਮਸੀਹ ਦੇਹਧਾਰੀ ਹੋਏ ਅਤੇ ਕਰੂਸ ਉੱਤੇ ਉਹਨਾਂ ਨੇ ਮਨੁੱਖਾਂ ਦੇ ਪਾਪਾਂ ਦੇ ਬੋਝ ਨੂੰ ਆਪਣੇ ਉੱਪਰ ਲਿਆ ਅਤੇ ਮਨੁੱਖਾਂ ਦੇ ਬਦਲੇ ਉਸ ਮੌਤ ਨੂੰ ਜਿਹੜੀ ਮਨੁੱਖਾਂ ਦੇ ਉੱਪਰ ਉਸ ਨਰਕ ਦੇ ਵਿੱਚ ਆਉਣੀ ਹੈ, ਉਸ ਨੂੰ ਆਪਣੇ ਉੱਪਰ ਉਹਨਾਂ ਨੇ ਲੈ ਲਿਆ ਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਪ੍ਰਭੂ ਯੀਸ਼ੂ ਮਸੀਹ ਜੀ ਨੇ ਪਾਣੀ ਦੇ ਬਪਤਿਸਮੇ ਨੂੰ ਆਪਣੇ ਉਸ ਸਲੀਬ ਦੇ ਉੱਤੇ ਉਠਾਉਣ ਵਾਲੇ ਉਹਨਾਂ ਦੁੱਖਾਂ ਦੇ ਰੂਪ ਦੇ ਵਿੱਚ ਇੱਕ ਚਿੰਨ੍ਹ ਦੇ ਰੂਪ 'ਤੇ ਉਹਨੂੰ ਪ੍ਰਗਟ ਕੀਤਾ। ਪਾਣੀ ਦੇ ਵਿੱਚ ਡੁਬਾਏ ਜਾਣ ਦਾ ਮਤਲਬ ਹੈ ਉਹਨਾਂ ਦਾ ਜਿਵੇਂ ਮੌਤ ਦੇ ਦੁਆਰਾ ਉਹਨਾਂ ਨੂੰ ਦਫਨਾਇਆ ਜਾਣਾ ਅਤੇ ਪਾਣੀ ਦੇ ਵਿੱਚੋਂ ਬਾਹਰ ਨਿਕਲਣ ਦਾ ਮਤਲਬ ਹੈ ਉਹਨਾਂ ਦਾ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠਣਾ। ਜਿਸ ਪ੍ਰਭੂ ਯੀਸ਼ੂ ਮਸੀਹ ਜੀ ਨੇ ਤੁਹਾਡੇ ਨਾਲ ਇੰਨਾ ਪ੍ਰੇਮ ਕੀਤਾ ਹੈ ਔਰ ਉਸਨੇ ਤੁਹਾਡੀ ਮੌਤ ਨੂੰ ਆਪਣੇ ਉੱਪਰ ਲੈ ਲਿਆ ਹੈ, ਪਿਆਰੋ, ਤਾਂ ਕਿ ਤੁਸੀਂ ਉਸ ਦੇ ਦੁਆਰਾ ਮੁਕਤੀ ਨੂੰ ਪ੍ਰਾਪਤ ਕਰ ਸਕੋ, ਕੀ ਤੁਸੀਂ ਉਸ ਪ੍ਰਭੂ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੋਗੇ? ਪ੍ਰਭੂ ਤੁਹਾਡੀ ਮਦਦ ਕਰੇ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।